ਆਮ ਆਦਮੀ ਪਾਰਟੀ ਨੇ ਆਪਣੇ ਕੈਂਡੀਡੇਟਸ ਦੀ ਲਿਸਟ ਜਿਹੜੀ ਆ ਉਹ ਜਾਰੀ ਕਰ ਦਿੱਤੀ ਆ। 8 ਕੈਂਡੀਡੇਟਸ ਜਿਹੜੇ ਆ ਉਹਨਾਂ ਦੇ ਨਾਮਾਂ ਦਾ ਐਲਾਨ ਹੋ ਗਿਆ। ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੰਤਰੀ ਨੇ ਉਹ ਚੋਣ ਲੜਨਗੇ। ਖਡੂਰ ਸਾਹਿਬ ਤੋਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਚੋਣ ਲੜਨਗੇ। ਜਲੰਧਰ ਤੋਂ ਕਾਂਗਰਸ ਤੋਂ ਆਪ 'ਚ ਆਏ ਸੁਸ਼ੀਲ ਕੁਮਾਰ ਰਿੰਕੂ ਨੂੰ ਇੱਕ ਵਾਰ ਫੇਰ ਜਿਹੜਾ ਮੌਕਾ ਦਿੱਤਾ ਗਿਆ, ਕਿਉਂਕਿ ਜ਼ਿਮਨੀ ਚੋਣਾਂ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੇ ਇਹ ਸੀਟ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਝੋਲੀ ਪਾਈ ਸੀ। ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ, ਜਿਹੜੇ ਹਾਲ ਹੀ ਦੇ ਵਿੱਚ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਸੀ, ਉਹਨਾਂ ਨੂੰ ਜਿਹੜੀ ਹੈ ਟਿਕਟ ਐਲਾਨ ਦਿੱਤੀ ਗਈ ਹੈ। ਕਹਿ ਸਕਦੇ ਹਾਂ ਵੀ ਉਹਨਾਂ ਨੂੰ ਇਨਾਮ ਵੀ ਦਿੱਤਾ ਗਿਆ। ਇਸੇ ਤਰ੍ਹਾਂ ਫਰੀਦਕੋਟ ਤੋਂ ਕਰਮਜੀਤ ਅਨਮੋਲ ਜਿਹੜੇ ਆ, ਜਿਹੜੇ ਭਗਵੰਤ ਮਾਨ ਹੋਣਾਂ ਦੇ ਬੜੇ ਕਰੀਬੀ ਆ, ਉਹਨਾਂ ਨੂੰ ਟਿਕਟ ਦਿੱਤੀ ਗਈ ਆ। ਔਰ ਇਸ ਤੋਂ ਪਹਿਲਾਂ ਫਰੀਦਕੋਟ ਤੋਂ ਕਾਂਗਰਸ ਦੇ ਜਿਹੜੇ ਮੁਹੰਮਦ ਸਦੀਕ, ਜਿਹੜੇ ਮਕਬੂਲ ਗਾਇਕ ਨੇ, ਉਹ ਇਸ ਵੇਲੇ ਸਿਟਿੰਗ ਐਮਪੀ ਨੇ। ਉਧਰ ਹੀ ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਇਸ ਵੇਲੇ ਖੇਤੀਬਾੜੀ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ, ਉਹਨਾਂ ਦੇ ਉੱਤੇ ਦਾਅ ਖੇਡਿਆ ਗਿਆ, ਉਹਨਾਂ ਨੂੰ ਬਠਿੰਡਾ ਲੋਕ ਸਭਾ ਹਲਕੇ ਤੋਂ ਸੀਟ ਦਿੱਤੀ ਗਈ ਆ। ਸੰਗਰੂਰ ਤੋਂ ਜੇ ਗੱਲ ਕਰੀਏ ਤਾਂ ਨੌਜਵਾਨ ਮੰਤਰੀ ਗੁਰਮੀਤ ਸਿੰਘ ਹੇਅਰ ਉੱਤੇ ਪਾਰਟੀ ਨੇ ਭਰੋਸਾ ਜਤਾਇਆ। ਗੁਰਮੀਤ ਸਿੰਘ ਹੇਅਰ ਨੂੰ ਸੰਗਰੂਰ ਤੋਂ ਜਿਹੜਾ ਉਹ ਉਮੀਦਵਾਰ ਐਲਾਨ ਦਿੱਤਾ ਗਿਆ। ਇਸੇ ਤਰ੍ਹਾਂ ਜੇ ਆਪਾਂ ਪਟਿਆਲੇ ਦੀ ਗੱਲ ਕਰੀਏ, ਪਟਿਆਲੇ ਤੋਂ ਡਾਕਟਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਨੇ, ਉਹਨਾਂ ਨੂੰ ਜਿਹੜਾ ਵਾ ਟਿਕਟ ਐਲਾਨ ਕਰ ਦਿੱਤੀ ਗਈ ਹੈ। ਹੁਣ ਆਪਾਂ ਥੋੜ੍ਹੀ ਥੋੜ੍ਹੀ ਤਫਸੀਲ ਦੇ ਵਿੱਚ ਗੱਲ ਕਰ ਲੈਂਦੇ ਹਾਂ। ਅੰਮ੍ਰਿਤਸਰ ਜਿਹੜੀ ਸੀਟ ਹੈਗੀ ਆ, ਇੱਥੋਂ ਇਸ ਵੇਲੇ ਗੁਰਜੀਤ ਸਿੰਘ ਔਜਲਾ ਜਿਹੜੇ ਆ ਉਹ ਕਾਂਗਰਸ ਦੇ ਸਿਟਿੰਗ ਐਮਪੀ ਹੈਗੇ ਆ, ਦੂਜੀ ਵਾਰ ਦੇ ਉਹ ਮੈਂਬਰ ਪਾਰਲੀਮੈਂਟ ਆ। ਇਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਹੋਇਆ ਕਰਦੇ ਸੀਗੇ। ਸਿੱਧੂ ਤੋਂ ਪਹਿਲਾਂ ਜਿਹੜਾ ਵਾ ਕੈਪਟਨ ਅਮਰਿੰਦਰ ਸਿੰਘ ਵੀ ਰਹੇ ਔਰ ਉਹ ਤੋਂ ਪਹਿਲਾਂ ਸਿੱਧੂ ਸੀ, ਫਿਰ ਸਿੱਧੂ ਤੋਂ ਪਹਿਲਾਂ ਆਰਐਲ ਭਾਟੀਆ ਕਾਂਗਰਸ ਦੇ ਹੁੰਦੇ ਸੀਗੇ। ਇਸੇ ਦੌਰਾਨ ਜਦੋਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਉਹ ਇਹ ਸੀਟ ਛੱਡ ਕੇ ਜਦੋਂ ਵਿਧਾਨ ਸਭਾ ਲੜਦੇ ਆ, ਤਾਂ ਗੁਰਜੀਤ ਸਿੰਘ ਔਜਲਾ ਜਿਹੜੇ ਇਸ ਵੇਲੇ ਸਿਟਿੰਗ ਐਮਪੀ ਨੇ, ਇਹ ਜ਼ਿਮਨੀ ਚੋਣਾਂ ਲੜਦੇ ਆ ਔਰ ਜਿੱਤ ਜਾਂਦੇ ਆ। ਇਹ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਜਿਹੜੇ ਆ ਇਹ 2019 ਦੀਆਂ ਲੋਕ ਸਭਾ ਚੋਣਾਂ ਲੜਦੇ ਆ, ਉਹਦੇ ਵਿੱਚ ਵੀ ਇਹਨਾਂ ਨੂੰ ਜਿੱਤ ਪ੍ਰਾਪਤ ਹੁੰਦੀ ਹੈ। ਹਾਲਾਂਕਿ ਕਾਂਗਰਸ ਦੇ ਜਿੰਨੇ ਵੀ ਸਰਵੇ ਆ ਉਹਦੇ ਵਿੱਚ ਗੁਰਜੀਤ ਸਿੰਘ ਔਜਲਾ ਜਿਹੜੇ ਆ ਇਹਨਾਂ ਦਾ ਨਾਮ ਲਗਭਗ ਫਾਈਨਲ ਹੈ। ਸੋ ਕੁੱਲ ਮਿਲਾ ਕੇ ਅੰਮ੍ਰਿਤਸਰ ਦੇ ਵਿੱਚ ਹੁਣ ਜਿੱਥੇ ਕੁਲਦੀਪ ਸਿੰਘ ਧਾਲੀਵਾਲ ਆ ਗਏ, ਨਾਲ ਹੀ ਗੁਰਜੀਤ ਸਿੰਘ ਔਜਲਾ ਆ ਗਏ ਔਰ ਭਾਜਪਾ ਦੇ ਕੋਲੇ ਸੀਟ ਹੈਗੀ ਆ। ਹੋ ਸਕਦਾ ਹੈ ਕਿ ਅਕਾਲੀ ਦਲ ਭਾਜਪਾ ਦਾ ਗੱਠਜੋੜ ਵੀ ਹੋ ਜਾਵੇ। ਹੁਣ ਇਹਦੇ ਮੱਦੇਨਜ਼ਰ ਜੇ ਭਾਜਪਾ ਦਾ ਗੱਠਜੋੜ ਨਹੀਂ ਹੁੰਦਾ ਤਾਂ ਭਾਜਪਾ ਦਾ ਕੈਂਡੀਡੇਟ ਜਿਹੜਾ ਉਹ ਵੀ ਕੋਈ ਹੈਵੀਵੇਟ ਹੋਏਗਾ। ਦੱਸਿਆ ਜਾ ਰਿਹਾ ਕਿ ਤਰਨਜੀਤ ਸਿੰਘ ਸੰਧੂ ਜਿਹੜੇ ਇੰਡੀਆ ਦੇ ਅੰਬੈਸਡਰ ਸੀਗੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਵੀ ਜਿਹੜੀ ਆ ਟਿਕਟ ਦਿੱਤੀ ਜਾ ਸਕਦੀ ਆ, ਕਿਉਂਕਿ ਉਹ ਤੇਜਾ ਸਿੰਘ ਸਮੁੰਦਰੀ ਜਿਹੜੇ ਆ ਉਹਨਾਂ ਦੇ ਗ੍ਰੈਂਡਸਨ ਆ। ਪੰਥਕ ਇਹ ਪਰਿਵਾਰ ਆ ਸਾਰਾ। ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਅਕਾਲੀ ਦਲ ਦੀ ਤਾਂ ਅਨਿਲ ਜੋਸ਼ੀ ਦਾ ਨਾਮ ਵੀ ਆ ਸਕਦਾ ਔਰ ਕਈ ਵਾਰੀ ਤਾਂ ਕਹਿ ਵੀ ਚੁੱਕਿਆ ਵੀ ਅਨਿਲ ਜੋਸ਼ੀ ਜਿਹੜੇ ਆ ਉਹ ਇਲੈਕਸ਼ਨ ਲੜਨਗੇ। ਇਸੇ ਤਰ੍ਹਾਂ ਜੇ ਅਨਿਲ ਜੋਸ਼ੀ ਨੂੰ ਟਿਕਟ ਅਕਾਲੀ ਦਲ ਨਹੀਂ ਦਿੰਦਾ ਤਾਂ ਬਿਕਰਮ ਮਜੀਠੀਆ ਵੀ ਹੋ ਸਕਦੇ ਆ। ਸੋ ਕੁੱਲ ਮਿਲਾ ਕੇ ਜਿਹੜੀ ਫਾਈਟ ਆ ਅੰਮ੍ਰਿਤਸਰ ਸੀਟ ਦੇ ਉੱਤੇ, ਇਹ ਲਗਭਗ ਲਗਭਗ ਤਿਕੋਣੀ ਮੰਨੀ ਜਾ ਰਹੀ ਆ।
ਉਹਦਾ ਸਪਸ਼ਟ ਜਿਹਾ ਕਾਰਨ ਹੈ, ਜੇ ਅਕਾਲੀ ਭਾਜਪਾ ਗੱਠਜੋੜ ਹੋ ਜਾਂਦਾ, ਉਹਨਾਂ ਦਾ ਕੈਂਡੀਡੇਟ ਇੱਕ ਮੰਨ ਲਈਏ ਗੁਰਜੀਤ ਸਿੰਘ ਔਜਲਾ ਇਸ ਵੇਲੇ ਉੱਥੋਂ ਸਿਟਿੰਗ ਐਮਪੀ ਨੇ, ਉਹਨਾਂ ਦਾ ਚੰਗਾ ਰੁਤਬਾ, ਚੰਗਾ ਉਹਨਾਂ ਦਾ ਰਸੂਖ ਹੈ, ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਉਹਨਾਂ ਦੇ ਕੰਮਾਂ ਦੀ ਸ਼ਲਾਘਾ ਹੁੰਦੀ ਆ। ਸੋ ਉਹ ਵੀ ਜਿਹੜੇ ਆ ਅਗਰ ਰਿਪੀਟ ਹੁੰਦੇ ਆ ਤੇ ਨਾਲ ਧਾਲੀਵਾਲ ਆ ਗਏ ਆਮ ਆਦਮੀ ਪਾਰਟੀ ਤੋਂ, ਮੁਕਾਬਲਾ ਜਿਹੜਾ ਤਿਕੋਣਾ ਹੋ ਜਾਵੇਗਾ। ਹੁਣ ਆਪਾਂ ਗੱਲ ਕਰਦੇ ਹਾਂ ਖਡੂਰ ਸਾਹਿਬ ਦੀ। ਖਡੂਰ ਸਾਹਿਬ ਹਲਕਾ ਵੀ ਪੰਥਕ ਹਲਕਾ। ਖਡੂਰ ਸਾਹਿਬ ਤੋਂ ਇਸ ਵੇਲੇ ਸਿਟਿੰਗ ਐਮਪੀ ਹੈਗੇ ਆ ਜਸਬੀਰ ਸਿੰਘ ਡਿੰਪਾ। ਜਸਬੀਰ ਸਿੰਘ ਡਿੰਪਾ ਜਿਹੜੇ ਆ ਇਹ ਕਾਂਗਰਸ ਤੋਂ ਆਉਂਦੇ ਆ ਔਰ ਪਹਿਲਾਂ ਕਨਸੂਆਂ ਇਹ ਸੀਗੀਆਂ ਕਿ ਜਸਬੀਰ ਸਿੰਘ ਡਿੰਪਾ ਦੀ ਅਗਰ ਟਿਕਟ ਕੱਟੀ ਜਾਂਦੀ ਹੈ ਤਾਂ ਇਹ ਆਪ 'ਚ ਜਾ ਸਕਦੇ ਆ। ਸੋ ਇੱਥੋਂ ਇੱਕ ਗੱਲ ਕਲੀਅਰ ਹੋ ਗਈ ਕਿ ਜਸਬੀਰ ਸਿੰਘ ਡਿੰਪਾ ਦੀ ਜਿਹੜੀ ਆ ਉਹ ਟਿਕਟ ਨਹੀਂ ਕੱਟੀ ਜਾ ਰਹੀ, ਕਿਉਂਕਿ ਆਮ ਆਦਮੀ ਪਾਰਟੀ ਨੇ ਲਾਲਜੀਤ ਸਿੰਘ ਭੁੱਲਰ ਜਿਹੜੇ ਟਰਾਂਸਪੋਰਟ ਮੰਤਰੀ ਆ ਉਹਨਾਂ ਨੂੰ ਇਹ ਟਿਕਟ ਦੇ ਦਿੱਤੀ ਆ। ਸੋ ਡਿੰਪਾ ਦੀ ਟਿਕਟ ਜਿਹੜੀ ਆ ਰਿਪੀਟ ਵੀ ਹੋ ਸਕਦੀ ਹੈ। ਡਿੰਪਾ ਦੇ ਨਾਲ ਹੁਣ ਇਧਰੋਂ ਆ ਗਏ ਲਾਲਜੀਤ ਸਿੰਘ ਭੁੱਲਰ ਤੇ ਉਧਰੋਂ ਅਕਾਲੀ ਦਲ ਤੋਂ ਕਨਸੂਆਂ ਇਹ ਨੇ ਕਿ ਬੀਬੀ ਜਗੀਰ ਕੌਰ, ਜਿਨ੍ਹਾਂ ਨੇ 2019 ਦੇ ਵਿੱਚ ਲੋਕ ਸਭਾ ਚੋਣਾਂ ਲੜੀਆਂ ਸੀ ਖਡੂਰ ਸਭਾ ਹਲਕੇ ਤੋਂ, ਉਹ ਜਿਹੜੇ ਆ ਕੰਟੈਸਟ ਕਰ ਸਕਦੇ ਆ। ਗੱਲ ਰਹੀ ਭਾਜਪਾ ਦੀ, ਤਾਂ ਭਾਜਪਾ ਨੂੰ ਇੱਥੇ ਕੈਂਡੀਡੇਟ ਜਿਹੜਾ ਤਲਾਸ਼ ਕਰਨਾ ਪਵੇਗਾ, ਕਿਉਂਕਿ ਖਡੂਰ ਸਭਾ ਹਲਕੇ ਦੇ ਵਿੱਚ ਹੀ ਤਰਨਤਾਰਨ ਵੀ ਆਉਂਦਾ। ਤਰਨਤਾਰਨ ਤੋਂ ਇੱਕ ਅਗਨੀਹੋਤਰੀ ਪਰਿਵਾਰ ਜਿਹੜਾ ਵਾ ਉਹ ਭਾਜਪਾ ਦੇ ਨਾਲ ਬਹੁਤ ਦੇਰ ਤੋਂ ਜੁੜਿਆ ਹੋਇਆ, ਉਹ ਐਮਐਲਏ ਵੀ ਰਹੇ ਆ, ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹ ਉੱਥੇ ਕਾਉਂਸਲਰ ਵੀ ਰਹੇ ਆ। ਭਾਜਪਾ ਉਹਨਾਂ ਦੇ ਉੱਤੇ ਵੀ ਜਿਹੜਾ ਵਾ ਉਹ ਦਾਅ ਖੇਡ ਸਕਦੀ ਹੈ। ਇਸੇ ਤਰ੍ਹਾਂ ਆਪਾਂ ਚੱਲਦੇ ਹਾਂ ਜਲੰਧਰ। ਜਲੰਧਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਾਂਗਰਸ ਦੇ ਵਿੱਚ ਹੁੰਦੇ ਸੀਗੇ, ਵਿਧਾਇਕ ਸੀਗੇ, ਉਹਨਾਂ ਦੇ ਉੱਤੇ ਦਾਅ ਖੇਡਿਆ ਗਿਆ। ਆਮ ਆਦਮੀ ਪਾਰਟੀ ਨੇ ਜ਼ਿਮਨੀ ਚੋਣਾਂ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੂੰ ਟਿਕਟ ਦਿੱਤੀ, ਕਾਂਗਰਸ ਤੋਂ ਉਹਨਾਂ ਨੂੰ ਆਮ ਆਦਮੀ ਜੁਆਇਨ ਕਰਾਇਆ ਤੇ ਸੁਸ਼ੀਲ ਕੁਮਾਰ ਰਿੰਕੂ ਨੇ ਜਿਹੜੀ ਟਿਕਟ ਆ ਇਹ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਪਾਈ। ਹੁਣ ਦੂਸਰੇ ਪਾਸੇ ਨਾਮ ਕਾਂਗਰਸ ਤੋਂ ਆ ਰਿਹਾ ਚਰਨਜੀਤ ਸਿੰਘ ਚੰਨੀ ਦਾ। ਚੰਨੀ ਜਿਹੜੇ ਆ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਆ, ਅਸੀਂ ਸਾਰੇ ਜਾਣਦੇ ਆ। ਔਰ ਜਿਹੜੀ ਜਲੰਧਰ ਸੀਟ ਹੈ, ਇਹ ਜਿਹੜੀ ਰਿਜ਼ਰਵ ਸੀਟ ਹੈ, ਦਲਿਤ ਭਾਈਚਾਰੇ ਦੀ ਜਿਹੜੀ ਆ ਉਹ ਇੱਥੇ ਬਹੁਤ ਜ਼ਿਆਦਾ ਵੋਟ ਆ। ਸੋ ਇਸੇ ਕਰਕੇ ਕਾਂਗਰਸ ਚਾਹੁੰਦੀ ਆ ਵੀ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਇੱਥੋਂ ਕੰਟੈਸਟ ਕਰਨ। ਹੁਣ ਗੱਲ ਕਰ ਲਈਏ ਅਕਾਲੀ ਦਲ ਦੀ। ਅਕਾਲੀ ਦਲ ਦਾ ਇੱਥੇ ਕੈਂਡੀਡੇਟ ਕੌਣ ਹੋਏਗਾ? ਅਕਾਲੀ ਦਲ ਜਿਹੜਾ ਵਾ ਉਹ ਹੋ ਸਕਦਾ ਕਿ ਅਟਵਾਲ ਪਰਿਵਾਰ ਜਿਹੜਾ ਇਸ ਵੇਲੇ ਭਾਜਪਾ 'ਚ ਹੈ, ਜੇ ਗੱਠਜੋੜ ਹੋ ਜਾਂਦਾ ਤਾਂ ਉਹਨਾਂ ਨੂੰ ਇੱਕ ਵਾਰ ਫੇਰ ਜਿਹੜਾ ਇੱਥੋਂ ਚੋਣ ਲੜਾਈ ਜਾ ਸਕਦੀ ਹੈ, ਨਹੀਂ ਤਾਂ ਜਿਹੜਾ ਅਕਾਲੀ ਦਲ ਹੈ ਉਹਨਾਂ ਨੂੰ ਕੈਂਡੀਡੇਟ ਜਿਹੜਾ ਤਲਾਸ਼ ਕਰਨਾ ਪਏਗਾ, ਉਹਨਾਂ ਨੂੰ ਜਿਹੜਾ ਕੈਂਡੀਡੇਟ ਦੀ ਚੋਣ ਕਰਨੀ ਪਏਗੀ ਕਿ ਜਲੰਧਰੋਂ ਕਿਹੜਾ ਕੈਂਡੀਡੇਟ ਹੋ ਸਕਦਾ। ਉਧਰੋਂ ਹੰਸਰਾਜ ਹੰਸ ਹੋਣਾ ਦੀ ਦਿੱਲੀ ਤੋਂ ਭਾਜਪਾ ਨੇ ਟਿਕਟ ਕੱਟ ਦਿੱਤੀ ਆ, ਹੋ ਸਕਦਾ ਭਾਜਪਾ ਹੰਸਰਾਜ ਹੰਸ ਹੋਣਾ ਨੂੰ ਇਹ ਜਿਹੜੀ ਸੀਟ ਹੈ ਉਹ ਲੜਾ ਦੇਵੇ। ਤੇ ਇਹ ਜਿਹੜਾ ਮੁਕਾਬਲਾ ਵਾ ਇਹ ਵੀ ਜਿਹੜਾ ਵਾ ਇਹ ਲਗਭਗ ਦੋ ਪਾਰਟੀਆਂ 'ਚ ਹੋਏਗਾ ਜਲੰਧਰ ਦੇ ਵਿੱਚ, ਕਿਉਂਕਿ ਇੱਕ ਪਾਸੇ ਚਰਨਜੀਤ ਚੰਨੀ ਹੋਣਗੇ ਔਰ ਦੂਸਰੇ ਪਾਸੇ ਹੋਣਗੇ ਸੁਸ਼ੀਲ ਕੁਮਾਰ ਰਿੰਕੂ। ਇਸੇ ਤਰ੍ਹਾਂ ਹੁਸ਼ਿਆਰਪੁਰ, ਉੱਥੋਂ ਸੀਟ ਤਾਂ ਕੋਈ ਨਹੀਂ ਐਲਾਨ ਹੋਈ, ਪਰ ਕਨਸੋਆਂ ਇਹ ਹੈ ਕਿ ਹੁਸ਼ਿਆਰਪੁਰ ਤੋਂ ਡਾਕਟਰ ਲਖਬੀਰ ਜਿਹੜੇ DHO, ਜਿਨ੍ਹਾਂ ਨੇ ਹੁਣੇ ਹੀ ਜਿਹੜੀ ਆਪਣੀ ਸਰਵਿਸਿਜ਼ ਤੋਂ ਰਿਟਾਇਰਮੈਂਟ ਲੈ ਲਈ, ਉਹਨਾਂ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਹੈ। ਹੁਣ ਗੱਲ ਕਰਦੇ ਹਾਂ ਫਰੀਦਕੋਟ ਦੀ, ਜਿੱਥੋਂ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਗਈ ਹੈ। ਕਰਮਜੀਤ ਅਨਮੋਲ ਜਿਹੜੇ ਆ ਇਹ ਭਗਵੰਤ ਮਾਨ ਦੇ ਬੜੇ ਕਰੀਬੀ ਆ। ਮੁਹੰਮਦ ਸਦੀਕ ਜਿਹੜੇ ਆ ਸਿਟਿੰਗ ਐਮਪੀ ਆ। ਕਾਂਗਰਸ ਦੀ ਸਕਰੀਨਿੰਗ ਕਮੇਟੀ ਦੇ ਵਿੱਚ ਜਿਹੜੀ ਲਿਸਟ ਗਈ ਆ ਉਹਦੇ ਵਿੱਚ ਲਗਭਗ ਜਿਹੜੇ ਸਿਟਿੰਗ ਐਮਪੀਜ਼ ਆ ਉਹਨਾਂ ਨੂੰ ਫਾਈਨਲ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਣੀ ਆ। ਸੋ ਕਰਮਜੀਤ ਅਨਮੋਲ ਦੇ ਨਾਲ ਜਿਹੜਾ ਵਾ ਹੋ ਸਕਦਾ ਮੁਕਾਬਲਾ ਮੁਹੰਮਦ ਸਦੀਕ ਹੋਣਾਂ ਦਾ ਹੋਵੇ। ਇਸੇ ਤਰ੍ਹਾਂ ਅਕਾਲੀ ਦਲ ਜਿਹੜਾ ਵਾ ਉਹ ਵੀ ਉੱਥੇ ਕੈਂਡੀਡੇਟ ਤਲਾਸ਼ ਕਰੇਗਾ ਕਿ ਖਬਰਾਂ ਇਹ ਵੀ ਸੀਗੀਆਂ ਕਿ ਗੁਲਜ਼ਾਰ ਸਿੰਘ ਰਣੀਕੇ ਜਿਹੜੇ ਅਟਾਰੀ ਤੋਂ ਵਿਧਾਇਕ ਹੁੰਦੇ ਸੀ, ਉਹਨਾਂ ਨੂੰ ਸ਼ਾਇਦ ਫਰੀਦਕੋਟ ਦੇ ਵਿੱਚੋਂ ਜਿਹੜਾ ਇਲੈਕਸ਼ਨ ਲੜਾਏ ਜਾ ਸਕਦੇ ਆ। ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਬਠਿੰਡਾ ਦੀ। ਬਠਿੰਡਾ ਤੋਂ ਇਸ ਵੇਲੇ ਸਿਟਿੰਗ ਐਮਪੀ ਹੈਗੇ ਆ ਹਰਸਿਮਰਤ ਕੌਰ ਬਾਦਲ, ਠੀਕ ਹੈ ਜੀ। ਤੇ ਨਾਲ ਦੀ ਨਾਲ ਜਿਹੜੀਆਂ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਹੈ ਕਿ ਉੱਥੋਂ ਅੰਮ੍ਰਿਤਾ ਵੜਿੰਗ, ਜਿਹੜੇ ਕਿ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਧਰਮ ਪਤਨੀ ਆ, ਉਹ ਕੰਟੈਸਟ ਕਰ ਸਕਦੇ ਆ ਕਾਂਗਰਸ ਵੱਲੋਂ। ਬੀਬੀ ਹਰਸਿਮਰਤ ਬਾਦਲ ਜਿਹੜੇ ਆ ਉਹ ਅਕਾਲੀ ਦਲ ਵੱਲੋਂ ਹੋਣਗੇ ਤੇ ਅੰਮ੍ਰਿਤਾ ਵੜਿੰਗ ਜਿਹੜੇ ਆ ਕਾਂਗਰਸ ਵੱਲੋਂ। ਤੇ ਆਮ ਆਦਮੀ ਨੇ ਗੁਰਮੀਤ ਸਿੰਘ ਖੁੱਡੀਆਂ ਨੂੰ ਅਨਾਉਂਸ ਕਰ ਦਿੱਤਾ ਤੇ ਭਾਜਪਾ ਕੀ ਪਤਾ ਉੱਥੋਂ ਮਨਪ੍ਰੀਤ ਬਾਦਲ ਨੂੰ ਵੀ ਟਿਕਟ ਦੇ ਦੇ। ਹਾਲ ਹੀ ਦੇ ਵਿੱਚ ਉਹ ਜਿਹੜੀ ਆ ਉਹਨਾਂ ਦੀ ਸਿਹਤ ਢਿੱਲੀ ਹੋ ਗਈ ਸੀ, ਸ਼ਾਇਦ ਉਹ ਇਲੈਕਸ਼ਨ ਲੜਨ ਨਾ ਜਾਂ ਨਾ ਲੜਨ, ਪਰ ਭਾਜਪਾ ਜਿਹੜਾ ਟਰਾਈ ਜ਼ਰੂਰ ਕਰੇਗੀ ਕਿ ਮਨਪ੍ਰੀਤ ਬਾਦਲ ਜਿਹੜੇ ਆ ਉਹ ਭਾਜਪਾ ਵੱਲੋਂ ਇਲੈਕਸ਼ਨ ਲੜਨ। ਸੋ ਕੁੱਲ ਮਿਲਾ ਕੇ ਜਿਹੜਾ ਮੁਕਾਬਲਾ ਉਹ ਬਠਿੰਡਾ ਦੇ ਵਿੱਚ ਵੀ ਬੜਾ ਦਿਲਚਸਪ ਹੋ ਜਾਵੇਗਾ। ਇਸੇ ਤਰ੍ਹਾਂ ਸੰਗਰੂਰ ਦੀ ਗੱਲ ਕਰਦੇ ਹਾਂ। ਸੰਗਰੂਰ ਤੋਂ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਆ ਗੁਰਮੀਤ ਸਿੰਘ ਹੇਅਰ ਨੂੰ। ਮੀਤ ਹੇਅਰ ਇਹ ਵੀ ਜਿਹੜੇ ਆ ਮੰਤਰੀ ਆ ਇਸ ਵੇਲੇ ਪੰਜਾਬ ਸਰਕਾਰ ਦੇ ਵਿੱਚ, ਜੇਲ੍ਹ ਮਹਿਕਮਾ ਇਹਨਾਂ ਦੇ ਕੋਲ ਹੀ ਆ ਸ਼ਾਇਦ, ਤੇ ਇਹਨਾਂ ਨੂੰ ਵੀ ਜਿਹੜਾ ਵਾ ਇਹ ਇੱਥੋਂ ਜਿਹੜੀ ਟਿਕਟ ਦਿੱਤੀ ਗਈ ਆ। ਔਰ ਦੱਸਿਆ ਜਾਂਦਾ ਕਿ ਇਹ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹਾਲ ਹੀ ਦੇ ਵਿੱਚ ਅਕਾਲੀ ਦਲ ਸੰਯੁਕਤ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਸ਼ਾਮਲ ਹੋਏ ਆ, ਸੁਖਦੇਵ ਸਿੰਘ ਢੀਂਡਸਾ ਦੇ ਸੁਪੁੱਤਰ ਆ, ਉਹਨਾਂ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਆ। ਔਰ ਦੱਸਿਆ ਇਹ ਵੀ ਜਾਂਦਾ ਕਿ ਜਿਹੜੇ ਪਰਮਿੰਦਰ ਸਿੰਘ ਢੀਂਡਸਾ ਨੇ ਤੇ ਗੁਰਮੀਤ ਸਿੰਘ ਹੇਅਰ ਨੇ, ਇਹ ਆਪਸ ਦੇ ਵਿੱਚ ਦੂਰੋਂ ਨੇੜਿਓਂ ਸਾਂਢੂ ਵੀ ਲੱਗਦੇ ਆ। ਔਰ ਇਸੇ ਤਰ੍ਹਾਂ ਅਗਰ ਅਕਾਲੀ ਦਲ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਦਿੰਦਾ ਤਾਂ ਸੰਗਰੂਰ ਤੋਂ ਫਿਰ ਕਾਂਗਰਸ ਕਿਹਨੂੰ ਟਿਕਟ ਦੇਵੇਗੀ? ਕਾਂਗਰਸ ਜਿਹੜੀ ਆ ਉਹ ਹੋ ਸਕਦਾ ਦਲਬੀਰ ਸਿੰਘ ਗੋਲਡੀ ਜਿਹੜੇ ਧੂਰੀ ਤੋਂ ਵਿਧਾਇਕ ਹੁੰਦੇ ਸੀ, ਉਹਨਾਂ ਨੂੰ ਟਿਕਟ ਦੇ ਸਕਦੀ ਆ। ਨਾਲ ਦੀ ਨਾਲ ਬੀਬੀ ਰਜਿੰਦਰ ਕੌਰ ਭੱਠਲ ਨੂੰ ਵੀ ਦੇ ਸਕਦੇ ਆ, ਸਾਬਕਾ ਪੰਜਾਬ ਦੇ ਉਹ ਮੁੱਖ ਮੰਤਰੀ ਵੀ ਰਹਿ ਚੁੱਕੇ ਆ। ਸੋ ਮੁਕਾਬਲਾ ਜਿਹੜਾ ਇੱਥੇ ਵੀ ਬੜਾ ਦਿਲਚਸਪ ਹੋਏਗਾ। ਔਰ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਆ ਪਟਿਆਲਾ ਦੀ। ਪਟਿਆਲਾ ਜਿੱਥੋਂ ਇਸ ਵੇਲੇ ਸਿਟਿੰਗ ਐਮਪੀ ਹੈਗੇ ਆ ਪਰਨੀਤ ਕੌਰ, ਜਿਹੜੇ ਅੱਜ ਭਲਕੇ ਭਾਜਪਾ ਜੁਆਇਨ ਕਰ ਲੈਣਗੇ, ਉਹ ਇਸ ਵੇਲੇ ਸਿਟਿੰਗ ਐਮਪੀ ਆ ਕਾਂਗਰਸ ਵੱਲੋਂ। ਅਗਰ ਉਹ ਭਾਜਪਾ 'ਚ ਚਲੇ ਜਾਂਦੇ ਆ ਤਾਂ ਭਾਜਪਾ ਉਹਨਾਂ ਨੂੰ ਵੀ ਟਿਕਟ ਦੇ ਸਕਦੀ ਹੈ ਜਾਂ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਜੈ ਇੰਦਰ ਕੌਰ, ਉਹਨਾਂ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਹੈ। ਇਸੇ ਤਰ੍ਹਾਂ ਇਹ ਵੀ ਮੁਕਾਬਲਾ ਬੜਾ ਦਿਲਚਸਪ ਹੋਵੇਗਾ ਕਿਉਂਕਿ ਅਕਾਲੀ ਦਲ ਜਿਹੜਾ ਵਾ ਉਹਨਾਂ ਨੇ ਵੀ ਕੰਟੈਸਟ ਕਰਨਾ, ਅਕਾਲੀ ਦਲ ਨੂੰ ਜਿਹੜਾ ਵਾ ਉੱਥੇ ਕੈਂਡੀਡੇਟ ਦੇਣਾ ਪੈਣਾ। ਅਕਾਲੀ ਦਲ ਹੋ ਸਕਦਾ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਉੱਤੇ ਦਾਅ ਖੇਡੇ ਜਾਂ ਉਹਨਾਂ ਦੇ ਬੇਟੇ ਦੇ ਨੂੰ ਇਹ ਟਿਕਟ ਦੇਵੇ। ਸੋ ਕੁੱਲ ਮਿਲਾ ਕੇ ਜਿਹੜਾ ਇਹ ਟਿਕਟਾਂ ਦੀ ਅਨਾਉਂਸਮੈਂਟ ਹੋਈ ਹੈ, ਇਹ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਹਲਚਲ ਬਹੁਤ ਜ਼ਿਆਦਾ ਤੇਜ਼ ਹੋ ਗਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਭਲਕੇ ਹੀ ਜਿਹੜਾ ਵਾ ਉਹ ਕਾਂਗਰਸ ਦੀ ਲਿਸਟ ਵੀ ਆ ਜਾਣੀ ਹੈ, ਭਾਜਪਾ ਔਰ ਅਕਾਲੀ ਦਲ ਦੀ ਲਿਸਟ ਆ ਜਾਣੀ ਹੈ। ਸੋ ਕੁੱਲ ਮਿਲਾ ਕੇ ਇਹ ਜਿਹੜਾ ਮੁਕਾਬਲਾ ਹੈ ਬਹੁਤ ਰੋਚਕ ਹੋਣ ਵਾਲਾ। ਹੁਣ ਦੇਖਦੇ ਹਾਂ ਕਿ ਜਦੋਂ ਕਾਂਗਰਸ ਦੀ ਲਿਸਟ ਆ ਜਾਂਦੀ ਹੈ, ਅਕਾਲੀ ਦਲ ਦੀ ਆ ਜਾਂਦੀ ਹੈ, ਭਾਜਪਾ ਦੀ ਆ ਜਾਂਦੀ ਹੈ, ਕਿਹੜੇ-ਕਿਹੜੇ ਕੈਂਡੀਡੇਟਸ ਦੇ ਨਾਮ ਆਉਂਦੇ ਆ। ਫਿਲਹਾਲ ਆਮ ਆਦਮੀ ਪਾਰਟੀ ਨੇ 8 ਕੈਂਡੀਡੇਟਸ ਦੀ ਜਿਹੜੀ ਲਿਸਟ ਜਾਰੀ ਕਰ ਦਿੱਤੀ ਹੈ, ਤਾਂ ਇਸ ਵੇਲੇ ਤਿਆਰੀਆਂ ਦੇ ਵਿੱਚ ਆਮ ਆਦਮੀ ਪਾਰਟੀ ਲੱਗ ਗਈ ਹੈ।
Subscribe to One India channel and never miss an update.